ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to our channel Duggal family vlogs. ਅੱਜ ਹੈਗੀ ਆ sixteen june ਤੇ ਸਵੇਰੇ ਸਵੇਰੇ ਮੌਸਮ ਬਹੁਤ ਵਧੀਆ ਸੀਗਾ ਤੇ ਸੀਰਤ ਕਰਵਾ ਰਹੀ ਆ ਸੈਰ ਕੋਕੋ ਨੂੰ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਆ ਕੋਕੋ ਤੋਂ। ਆ ਗਿਆ ਮੇਰਾ ਪਾਰਸਲ ਫਾਈਨਲੀ।
ਅਨਬਾਕਸ ਕਰੂੰਗਾ।
ਤੁਸੀਂ ਕਰੋਗੇ? ਇੱਥੇ ਬੈਠ, ਨੀਚੇ ਬੈਠ ਜਾਓ, ਇੱਥੇ ਬਹਿ ਕੇ ਕਰੋ। ਰੁਕ, ਮੈਨੂੰ ਦਿਖਾਈ ਮਾੜਾ ਜਿਹਾ। ਹਾਂ, ਚਲ ਖੋਲੋ। ਹਾਂਜੀ, ਆਪਾਂ ਮੰਗਵਾਇਆ ਸੀਗਾ night suit ਮੀਸ਼ੋ ਤੋਂ। ਦੇਖਦੇ ਆਂ ਕਿਵੇਂ ਦਾ ਨਿਕਲੂਗਾ ਇਹ ਵਿੱਚੋਂ ਫੈਬਰਿਕ ਵਗੈਰਾ। ਸੀਰਤ, ਕੱਟ ਨਾ ਦਈ, ਏਦਾਂ ਹੀ ਕਰ ਲੈ ਨਾ, ਫਾੜ ਕੇ ਕਰ ਲੈ। ਹੁਣ ਸੀਰਤ ਨੇ ਕਰਨਾ ਇਹਨੂੰ ਅਨਬਾਕਸ। ਵਿੱਚ ਕੱਟ ਹੀ ਨਾ ਦਈ। ਹਾਂ, ਫਾੜ ਦੋ। ਹੂੰ ਲਿਆਓ, ਹੁਣ ਮੈਂ ਇਹਦਾ ਸਾਈਜ਼ ਦੇਖਾਂ। ਬਸ ਹੁਣ ਤੁਸੀਂ ਕਰਤਾ ਅਨਬਾਕਸ, ਮੈਨੂੰ ਦੇ ਦਿਓ। ਸਾਈਜ਼ ਤਾਂ ਮੈਂ ਚੈੱਕ ਕਰੂੰਗੀ ਨਾ।
ਮੈਨੂੰ ਇਹ ਸਾਰਾ ਚੰਗਾ ਹੈ।
ਹੂੰ ਮੈਨੂੰ ਕਾਫੀ ਕਲਰ ਲੱਗਿਆ ਸੀ, ਪਰ ਇਹ ਬਲੈਕ ਹੈ, ਹੈ ਨਾ? ਕਾਫੀ ਲੂਜ਼ ਵੀ ਹੈ, ਲੱਗਦਾ ਠੀਕ ਰਿਹਾ। ਲੈ, ਇੰਚੀ ਟੇਪ ਨਾਲ ਨਾਪ ਕੇ ਦੇਖੀਏ ਲੈਂਥ ਕਿੰਨੀ ਹੈ ਇਹਦੀ। ਹਾਂਜੀ, ਇਹ ਆਪਣੇ night suit ਦੀ ਫਾਈਨਲ ਲੁੱਕ ਤੇ ਜੋ ਮੰਗਵਾਇਆ ਸੀ ਉਹੀ ਹੈ। ਮੈਨੂੰ ਥੋੜਾ ਜਿਹਾ ਕਲਰ ਡਿਫਰੈਂਟ ਲੱਗ ਰਿਹਾ ਹੈ। ਇਹਦੇ ਵਿੱਚ ਤੁਹਾਨੂੰ ਫੋਨ ਦੇ ਵਿੱਚ ਬਲੂ ਦਿਖ ਰਿਹਾ ਹੋਊਗਾ, ਬਟ ਇਹ ਡਾਰਕ ਨੇਵੀ ਬਲੈਕ ਜਿਹਾ ਹੀ ਹੈ। ਮੈਨੂੰ ਲੱਗਿਆ ਸੀ ਇਹ ਬਰਾਊਨ ਹੋਊਗਾ। ਸੋ ਹੁਣ ਸੀਰਤ ਵੀ ਕਹਿ ਰਹੀ ਹੈ, ਕਹਿੰਦੀ ਮੈਨੂੰ ਵੀ night suit ਚਾਹੀਦਾ ਹੈ। ਹਾਂਜੀ, ਸੀਰਤ ਨੂੰ ਲੱਗੀ ਆ ਭੁੱਖ ਤੇ ਸੀਰਤ ਮੰਗ ਰਹੀ ਆ ਸੈਂਡਵਿਚ ਖਾਣ ਵਾਸਤੇ। ਤੇ ਬ੍ਰੈਡਾਂ ਦਾ ਵੀ ਉਹਨੇ ਕੱਲ ਰਾਤੀ ਇੱਕ ਸੈਂਡਵਿਚ ਬਣਾਇਆ ਸੀ, ਬੁਰਾ ਹਾਲ ਕਰਿਆ ਪਿਆ ਏ। ਤੇ ਆਪਾਂ ਉਹਦੇ ਲਈ ਬਣਾਉਂਦੇ ਆ ਸੈਂਡਵਿਚ। ਜੇ ਹੁਣ ਉਹਨੂੰ ਮੈਂ ਪੁੱਛੂੰਗੀ ਵੀ ਸੀਰਤ, ਤੇਰੇ ਸੈਂਡਵਿਚ 'ਚ ਕੀ ਪਾਵਾਂ, ਕੀ ਨਾ ਪਾਵਾਂ, ਫਿਰ ਤਾਂ ਉਹਨੇ ਕਹਿਣਾ ਕਿ ਇਕੱਲੀ ਸੌਸ ਮਿਓਨੀਜ਼ ਪਾ ਦਿਓ ਤੇ ਕਕੁੰਬਰ ਪਾ ਦਿਓ, ਬਸ ਉਸ ਤੋਂ ਇਲਾਵਾ ਕੁਝ ਨਹੀਂ ਖਾਣਾ। ਤੇ ਮੈਂ ਹੁਣ ਉਹਨੂੰ ਪੁੱਛਣਾ ਨਹੀਂ ਹੈਗਾ, ਸਿੱਧਾ ਉਹਨੂੰ ਬਣਾ ਕੇ ਦੇ ਦੇਣਾ ਹੈ। ਉਹਦੇ ਵਾਸਤੇ ਮੈਂ ਸ਼ਿਮਲਾ ਮਿਰਚ, ਟਮਾਟਰ, ਕਕੁੰਬਰ ਤੇ ਪਨੀਰ ਕੱਟ ਲਿਆ ਏ। ਤੇ ਇਹ ਤਾਂ ਮੈਂ ਆਪਣੇ ਸੈਂਡਵਿਚ 'ਚ ਪਾਉਂਗੀ ਪਿਆਜ਼, ਕਿਉਂਕਿ ਉਹ ਕੱਚਾ ਪਿਆਜ਼ ਨਹੀਂ ਖਾਂਦੀ।
ਸੋ ਆਪਾਂ ਬਣਾਵਾਂਗੇ ਫਟਾਫਟ ਸੈਂਡਵਿਚ, ਕਿਉਂਕਿ ਜੇ ਬੱਚਿਆਂ ਨੂੰ ਪੁੱਛ ਲਓ ਨਾ ਡਿਮਾਂਡਾਂ, ਫਿਰ ਬਹੁਤ ਡਿਮਾਂਡਾਂ ਖੜੀਆਂ ਹੋ ਜਾਂਦੀਆਂ ਨੇ। ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਇਹ ਪਾਣਾ, ਉਹ ਪਾਣਾ, ਇਹ ਹੋ ਜਾਂਦਾ ਏ। ਸੋ ਆਪਾਂ ਪੁੱਛਦੇ ਹੀ ਨਹੀਂ ਹੈਗੇ। ਸੋ ਜੋ ਬਣ ਗਿਆ ਨਾ, ਫਿਰ ਉਹਨੇ ਖਾ ਵੀ ਲੈਣਾ ਹੈ। ਫਿਰ ਉਹਨੇ ਇਹ ਨਹੀਂ ਕਹਿਣਾ ਕਿ ਮੈਂ ਨਹੀਂ ਖਾਣਾ, ਫਿਰ ਖਾ ਵੀ ਲੈਣਾ ਹੈ। ਜੇ ਮੈਂ ਪੁੱਛ ਲਿਆ ਵੀ ਕੀ ਪਾਵਾਂ, ਫਿਰ ਉਹਨੇ ਫਰਮਾਇਸ਼ਾਂ ਦੱਸ ਦੇਣੀਆਂ ਨੇ ਆਪਣੀਆਂ। ਸੋ ਬੱਚਿਆਂ ਨੂੰ ਕਈ ਵਾਰ ਥੋੜ੍ਹਾ ਧੱਕੇ ਨਾਲ ਹੀ ਖਿਲਾਉਣਾ ਪੈਂਦਾ ਹੈ। ਸਿਰਫ ਇੱਕ ਪਿਆਜ਼ ਆ ਜਿਹੜਾ ਉਹਨੇ ਨਹੀਂ ਖਾਣਾ, ਉਹ ਫਿਰ ਕੱਢ ਦਿੰਦੀ ਹੈ, ਫਿਰ ਅੱਧਾ ਸੈਂਡਵਿਚ ਖਰਾਬ ਕਰ ਦਿੰਦੀ ਹੈ। ਸੋ ਆਪਾਂ ਨਹੀਂ ਪਾਵਾਂਗੇ ਉਹਦੇ ਵਾਲੇ 'ਚ। ਸੌਸ ਮਿਓਨੀ ਮੈਂ ਪਹਿਲਾਂ ਹੀ ਮਿਕਸ ਕਰ ਲਈ ਆ, ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਇਹਦੇ 'ਚ ਪਾਵਾਂਗੇ ਆਪਾਂ ਚਾਟ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਚਾਟ ਮਸਾਲਾ। ਚਾਟ ਮਸਾਲੇ ਨਾਲ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ ਸੈਂਡਵਿਚ। ਤੇ ਜੇ ਹੁਣ ਮੈਂ ਉਹਨੂੰ ਪੁੱਛਾਂ ਵੀ ਔਰਗੈਨੋ ਪਾਣਾ ਜਾਂ ਨਹੀਂ ਪਾਣਾ, ਫਿਰ ਉਹਨੇ ਮਨਾ ਕਰ ਦੇਣਾ। ਤਾਂ ਹੁਣ ਆਪਾਂ ਪਾ ਦਿੰਦੇ ਹਾਂ, ਕਿਉਂਕਿ ਇਹਦੇ ਨਾਲ ਵੀ ਸੈਂਡਵਿਚ ਬਹੁਤ ਟੇਸਟੀ ਬਣਦਾ ਏ। ਇੱਕ ਪੈਕਟ ਪਾਤਾ ਇਹਦੇ ਵਿੱਚ ਔਰਗੈਨੋ, ਮਿਕਸ ਕਰਕੇ ਚੰਗੀ ਤਰ੍ਹਾਂ, ਕਿਉਂਕਿ ਜੇ ਖੁਦ ਉਹ ਕਹੂਗੀ ਨਾ ਕਿ ਮੈਂ ਉਹਨੂੰ ਪੁੱਛਾਂ ਕੀ ਖਾਣਾ, ਫਿਰ ਤਾਂ ਕੱਲੀ ਸੌਸ ਮਿਓਨੀਜ਼ ਤੇ ਹੀ ਆ ਜਾਂਦੀ ਹੈ, ਕੱਲੀ ਸੌਸ ਮਿਓਨੀਜ਼ ਹੀ ਦੇ ਦਿਓ ਮੈਨੂੰ ਤਾਂ। ਸੋ ਜੇ ਸਬਜ਼ੀਆਂ ਵਗੈਰਾ ਬੱਚਿਆਂ ਨੂੰ ਖਿਲਾਉਣੀਆਂ ਨੇ ਤਾਂ ਥੋੜ੍ਹਾ ਧੱਕਾ ਕਰਨਾ ਪੈਂਦਾ ਹੈ ਉਹਨਾਂ ਨਾਲ। ਲਓ ਜੀ, ਹੁਣ ਇਹ ਆਪਾਂ ਇਹਨੂੰ ਲਗਾਵਾਂਗੇ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਤਵੇ ਦੇ ਉੱਪਰ ਸੇਕ ਲਾਂਗੇ, ਭਰ ਭਰ ਕੇ ਪਾ ਦਾਂਗੇ ਇਹ 'ਚ ਸਬਜ਼ੀ। ਵੈਸੇ ਸੀਰਤ ਸਬਜ਼ੀ ਨੂੰ ਇੰਨਾ ਨਖਰਾ ਨਹੀਂ ਕਰਦੀ ਹੈਗੀ, ਖਾ ਲੈਂਦੀ ਹੈ ਕੋਈ ਵੀ ਸਬਜ਼ੀ ਵਗੈਰਾ ਬਣੀ ਹੋਵੇ। ਸਿਰਫ ਦਾਲਾਂ ਨੂੰ ਕਰਦੀ ਹੈ ਉਹ ਕਿ ਮੈਂ ਆਹ ਦਾਲ ਨਹੀਂ ਖਾਣੀ, ਉਹ ਦਾਲ ਨਹੀਂ ਖਾਣੀ। ਇਹ ਬ੍ਰੈਡ ਉਹਨੇ ਪੂਰਾ ਤੋੜਿਆ ਪਿਆ ਏ। ਲਓ ਜੀ, ਆਪਣਾ ਬਣ ਗਿਆ ਸੈਂਡਵਿਚ ਤੇ ਇਹਨੂੰ ਆਪਾਂ ਕਰਾਂਗੇ ਤਵੇ ਦੇ ਉੱਪਰ ਗਰਮ। ਗੈਸ ਤਵਾ ਥੋੜਾ ਜਿਹਾ ਗਰਮ ਹੋ ਜਾਊਗਾ ਤੇ ਥੋੜਾ ਜਿਹਾ ਲਗਾਵਾਂਗੇ ਆਪਾਂ ਆਇਲ, ਰਿਫਾਈਨਡ ਆਇਲ। ਤੇ ਸੀਰਤ ਦਾ ਬ੍ਰੈਡ ਆ ਜਿਹੜਾ ਰੱਖ ਦਾਂਗੇ ਸੇਕਣ ਵਾਸਤੇ। ਥੋੜਾ ਜਿਹਾ ਉੱਪਰ ਲਗਾਵਾਂਗੇ ਇਹਦੇ।
ਲਓ ਜੀ, ਸੀਰਤ ਦਾ ਹੋ ਕੇ ਰੈਡੀ ਹੋ ਗਿਆ ਏ ਸੈਂਡਵਿਚ ਤੇ ਹੁਣ ਆਪਾਂ ਸੀਰਤ ਨੂੰ ਦੇ ਕੇ ਆਨੇ ਆ। ਉਹ ਆਪਣਾ ਸੈਂਡਵਿਚ। ਅੱਗੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ, ਆ ਜਾਓ। ਸੀਰਤ ਕਹਿੰਦੀ ਮੇਰੀ ਵੀਡੀਓ ਨਾ ਬਣਾਓ, ਗੁੱਸਾ ਹੋਈ ਹੋਈ ਆ। ਮੈਂ ਵੀਡੀਓ ਨਹੀਂ ਬਣਾ ਰਹੀ ਤੇਰੀ, ਮੈਂ ਸਿਰਫ ਸੈਂਡਵਿਚ ਦੀ ਹੀ ਬਣਾ ਰਿਹਾ। ਆ ਜਾ, ਆ ਜਾਓ, ਆ ਜਾਓ, ਅੱਗੇ ਆ ਕੇ ਖਾ ਲਓ।
अब देखो मैं डुबकी लगाने वाला हूँ।
ਸੀਰਤ, ਪਾਣੀ ਬਾਹਰ ਆ ਰਿਹਾ, ਪੂਰਾ ਪੂਲ ਭਰ ਗਿਆ, ਹੁਣ ਬੰਦ ਕਰਦਾ ਪਾਣੀ।
नो नो।
ਬਸ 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 ਬਸ। ਉਹ ਦੇਖੋ, ਬਾਹਰ ਹਨੇਰੀ ਵਾਲਾ ਮੌਸਮ ਹੋ ਗਿਆ ਹੈ, ਹਨੇਰੀ ਆਉਣ ਵਾਲੀ ਹੋਈ ਆ। ਤੇ ਸੀਰਤ ਕਹਿ ਰਿਹਾ ਸੀ ਥੋੜਾ ਟਾਈਮ ਪਹਿਲਾਂ ਕਿ ਗਰਮੀ ਬਹੁਤ ਹੋ ਰਹੀ ਆ ਤੇ ਮੈਨੂੰ ਸਵਿਮਿੰਗ ਪੂਲ ਭਰ ਦਿਓ। ਹੁਣ ਸਵਿਮਿੰਗ ਪੂਲ ਭਰਿਆ ਤੇ ਹੁਣ ਹਨੇਰੀ ਵੀ ਆ ਗਈ।
कुछ नहीं होता, वैसे भी गर्मी ही है, वैसे गर्मी ही है।
ਹੂੰ ਬਾਹਰ ਵਾਲਾ ਮੌਸਮ ਚੈੱਕ ਕਰਵਾਨੀ ਆ ਸੀਰਤ, ਰੁਕ ਜਾ। ਹੁਣੀ ਆ ਰਹੀ ਸੀ ਮੈਂ, ਉੱਤੋਂ ਕੱਪੜੇ ਲਾਹ ਲਏ, ਹੁਣ ਰੁਕ ਵੀ ਗਈ ਆ।
और मुझे बनाए।
ਟਾਈਮ ਹੋਇਆ ਹੁਣ ਪੌਣੇ ਚਾਰ, ਹਨਾ? ਹਾਂ, ਚਾਰ ਵੱਜ ਗਏ ਆ, ਪੌਣੇ ਚਾਰ ਨਹੀਂ ਹੋਏ, ਚਾਰ ਵੱਜ ਗਏ।
गर्मी बड़ा करके पागल मुझे बनाए।
ਹੂੰ ਸੀਰਤ ਦਾ ਤਾਂ ਛੁੱਟੀਆਂ ਦੇ ਵਿੱਚ ਮੌਜਾਂ ਨਹੀਂ ਹਨਾ, ਫੁੱਲ ਮਸਤੀ ਕਰ ਰਿਹਾ, ਫੁੱਲ ਮਸਤੀ।
लेट उठना, लेट उठना,
ਲੇਟ ਉੱਠਣਾ, ਖਾਣਾ ਪੀਣਾ, ਸਵਿਮਿੰਗ ਪੂਲ ਦੇ ਵਿੱਚ ਬੈਠ ਜਾਣਾ, ਕਦੇ ਟੈਂਟ ਹਾਊਸ। ਜੋਬਨ ਜੋਬਨ ਸੋ ਗਿਆ ਹੋਣਾ ਨਾ, ਤਾਂ ਹੀ ਨਹੀਂ ਫੋਨ ਚੱਕਿਆ ਉਹਨਾਂ ਨੇ। ਸੀਰਤ, ਪਾਣੀ ਬਾਹਰ ਆ ਰਿਹਾ, ਬਾਹਰ ਆ ਰਿਹਾ ਸਾਰਾ ਪਾਣੀ।
ਉਹਦੇ ਪਿੱਛੇ ਕੋ
ਦੇਖਿਆ, ਹਜੇ ਕਹਿ ਰਿਹਾ ਸੀ ਵਾਟਰਫਾਲ ਉੱਥੇ ਜਾਣਾ ਆ, ਮੈਂ ਵਾਟਰ ਪਾਰਕ ਜਾਣਾ ਏ। ਵਾਟਰ ਪਾਰਕ ਦੇ ਵਿੱਚ ਪਤਾ ਪਾਣੀ ਕਿੰਨਾ ਗੰਦਾ ਹੁੰਦਾ ਏ? ਉਹਦੇ ਵਿੱਚ ਕੈਮੀਕਲ ਪਾਉਂਦੇ ਨੇ ਪਾਣੀ ਦੇ ਵਿੱਚ।
ਤੁਸੀਂ ਕੁਛ ਨਹੀਂ ਹੁੰਦਾ, ਜਦੋਂ ਮੰਮਾ ਵੀ ਜਾ ਕੇ ਆਏ, ਮੈਨੂੰ ਨਹੀਂ ਜਾਣਾ, ਮੈਨੂੰ ਜਾਣਾ ਹੀ।
ਲੈ ਜਾਂਗੇ।
ਚੰਡੀਗੜ੍ਹ ਦੇ ਵਿੱਚ ਕੋਈ ਕੈਮੀਕਲ ਨਹੀਂ ਪਾਉਂਦੇ।
ਅੱਛਾ, ਤੁਹਾਨੂੰ ਬਹੁਤ ਪਤਾ। ਸਵਿਮਿੰਗ ਪੂਲ ਦੇ ਵਿੱਚ ਕੈਮੀਕਲ ਪੈਂਦਾ ਤਾਂ ਕਿ ਪਾਣੀ ਸਾਫ਼ ਰਹੇ। ਉਹ ਰੋਜ਼-ਰੋਜ਼ ਥੋੜ੍ਹੀ ਚੇਂਜ ਕਰ ਸਕਦੇ, ਜਿਵੇਂ ਆਪਾਂ ਪੂਲ ਦਾ ਪਾਣੀ ਰੋਜ਼ ਚੇਂਜ ਕਰਦੇ ਹਾਂ, ਉਹ ਥੋੜ੍ਹੀ ਰੋਜ਼ ਚੇਂਜ ਕਰਦੇ ਆ ਪਾਣੀ।
ਉੱਥੇ ਕੋਈ ਵਾਸ਼ਰੂਮ ਹੀ ਨਹੀਂ ਕਰਦਾ।
ਛੋਟੇ ਬੱਚਿਆਂ ਦਾ ਕੀ ਪਤਾ ਕਰ ਦਿੰਦੇ ਹੋਣ।
ਛੋਟੇ ਬੱਚੇ ਨਾ ਜਾਂਦੇ ਨਹੀਂ ਉੱਥੇ।
ਕਿਉਂ ਨਹੀਂ ਜਾਂਦੇ? ਹੁਣ ਜੋਬਨ ਵਰਗੇ ਜਾਂਦੇ ਨਹੀਂ ਹੈਗੇ।
ਗਹਿਰੇ ਪਾਣੀ ਵਿੱਚ ਜਾਊਂਗੀ ਮੈਂ ਤਾਂ, ਗਹਿਰੇ ਪਾਣੀ ਵਿੱਚ ਤਾਂ ਛੋਟੇ ਬੱਚੇ ਆਉਂਦੇ ਹੀ ਨਹੀਂ।
ਹੂੰ।
ਮੈਂ ਪਾ- ਪਾ- ਗਿੱਲੇ ਕਰੂੰਗਾ।
ਬਾਲ ਨਹੀਂ ਗਿੱਲੇ ਕਰਨੇ ਹੈਗੇ, ਨਹੀਂ।
ਮੈਂ ਕਰ ਲੈ।
ਪੂਰਾ ਸਿਰ ਗਿੱਲਾ ਕਰ ਲਿਆ, ਦੇਖ ਲਾ ਸਵਿਮਿੰਗ ਪੂਲ ਦੇ ਵਿੱਚ। ਹੁਣੇ ਸਵਿਮਿੰਗ ਪੂਲ ਦੇ ਵਿੱਚੋਂ ਨਿਕਲਿਆ ਤੇ ਹੁਣ ਰੋਟੀ ਖਾਣ ਲੱਗਿਆ। ਦੇਖੋ, ਖਾਓ ਖਾਓ, ਜਲਦੀ ਕਰੋ।
ਹੈਲੋ।
ਹੁਣੀ ਆਈ ਆ?
ਹੁਣੀ ਹੁਣੀ ਆਈ ਹੈ, ਸਿੱਧਾ ਇੱਧਰ ਆ ਗਈ।
ਅੱਛਾ, ਹੋਰ ਕਿਵੇਂ ਰਿਹਾ ਤੇਰਾ ਨਾਨਕਿਆਂ ਦਾ ਟ੍ਰਿਪ?
ਵਧੀਆ ਰਿਹਾ ਬਹੁਤ।
ਉਹ ਨਹੀਂ ਆਈ ਹੈਗੀ ਨਮੂ?
ਨਾ।
ਅੱਛਾ।
ਇਹ ਕਿਆ ਫਰੈਂਡ ਹੈ?
ਹਾਂ, ਇੱਕ ਹੋਰ ਵੀ ਹੈਗਾ, ਉਹਨੂੰ ਮਿਲੀਏ।
ਠੀਕ ਹੈ, ਉਹ ਸਵੀਟੀ ਹੈ ਉੱਤੇ।
ਗੁਰਨੂਰ ਕੋਲ।
ਆਏ ਸੀਰਤ ਨੇ ਹੁਣ ਵੀ ਸਵਿਮਿੰਗ ਪੂਲ ਚੋਂ ਨਿਕਲੀ ਆ, ਪੂਰਾ ਸਿਰ ਗਿੱਲਾ ਕਰਿਆ, ਹੁਣ ਰੋਟੀ ਖਾ ਰਹੀ ਹੈ ਇਹ।
ਉੱਤੇ ਬੈੱਡ 'ਚ। ਮੈਂ ਅੱਜ ਸਿਰ ਨਹਾ ਕੇ ਆਈ ਆ।
ਅੱਛਾ।
ਕਿਉਂਕਿ ਮੈਂ ਮੇਲੇ ਨੂੰ ਮਿਸ ਕਰਦੀ।
ਹਮ। ਨਕਸ਼ਾ ਹੀ ਬਦਲਤਾ ਹੈ ਆਲੇ ਦੁਆਲੇ ਦਾ।
ਹੋਰ ਮਸ਼ੀਨ ਚੱਕ ਕੇ ਇੱਥੇ ਰੱਖ ਲਈ, ਉਧਰ ਗਰਮੀ ਲੱਗਦੀ ਸੀਗੀ।
ਇਸ ਵਿੱਚ ਬੈਠੇ ਕੰਮ
ਏਸੀ 'ਚ ਬੈਠ ਕੇ ਕੰਮ ਕਰਾਂਗੇ ਹੁਣ, ਹੈਨਾ ਸੀਰੀ?
ਪਿਛਲੀ ਗਰਮੀਆਂ ਵੀ ਅਸੀਂ ਆਹੀ ਕੀਤਾ ਸੀਗਾ ਨਾ।
ਹੈ, ਪਿਛਲੀਆਂ ਗਰਮੀਆਂ 'ਚ ਵੀ ਇੱਦਾਂ ਹੀ ਕਰਿਆ ਸੀ।
ਪਿਛਲੀ ਗਰਮੀਆਂ। ਹਾਂ।
ਇੱਧਰ ਰੱਖ ਲਈ ਸੀ ਚੱਕ ਕੇ।
ਉਦੋਂ ਜ਼ਿਆਦਾ ਮਾਈਨਸ ਲੱਗੀ ਸੀਗੀ।
ਹੂੰ।
ਤੇ ਜਦ ਜੀ।
ਸਬਜ਼ੀ।
ਜੱਪ ਜੀ ਗਈ ਆ ਕਿਤੇ, ਹਨਾ? ਕਿੱਥੇ ਗਈ ਆ?
ਹਾਂ।
ਮਾਸੀ ਕੋਲ। ਅੱਜ ਆਊਗੀ ਕਿ ਕੱਲ ਆਊਗੀ? ਕੱਲ ਆਊਗੀ।
ਆ ਰਹੀ ਹੈ। ਉਹਨੂੰ ਤਾਂ ਕਹਿ ਦਿੰਦੇ ਆ ਅਸੀਂ।
ਸੋ ਹਾਂਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਹੀ ਐਂਡ ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਤੇ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Thank you so much for watching. ਮਿਲਦੇ ਆ ਕੱਲ੍ਹ ਨੂੰ, ਬਾਏ ਬਾਏ।